ਮੇਰਾ ਨਾਮ ਕਵਲਜੀਤ ਸਿੰਘ ਸਹੋਤਾ, ਪੰਜਾਬ ਪ੍ਰਧਾਨ ਬਸਪਾ ਅੰਬੇਡਕਰ ਪਾਰਟੀ। ਅੱਜ ਦਾ ਜੋ 26 ਜਨਵਰੀ ਨੂੰ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਜੀ ਦੀ ਮੂਰਤੀ ਤੇ ਅਟੈਕ ਕੀਤਾ, ਅਸੀਂ ਬਸਪਾ ਅੰਬੇਡਕਰ ਪਾਰਟੀ ਵੱਲੋਂ ਉਸ ਦੀ ਨਿੰਦਿਆ ਕਰਦੇ ਹਾਂ। ਅੱਜ ਭੰਡਾਰੀ ਪੁਲ ਤੋਂ ਬਸਪਾ ਅੰਬੇਡਕਰ ਪਾਰਟੀ ਦੇ ਸਾਰੇ ਵਰਕਰ ਸਾਹਿਬਾਨਾਂ ਵੱਲੋਂ ਹਾਲਗੇਟ ਦੇ ਵਿੱਚੋਂ ਦੀ ਸ਼ਾਂਤਮਈ ਢੰਗ ਨਾਲ ਇੱਕ ਰੋਸ ਮਾਰਚ ਕੱਢਿਆ ਗਿਆ। ਸਾਡੇ ਅੰਦਰ ਇੱਕ ਰੋਸ ਆ ਵੀ ਸਾਡੇ ਰਹਿਬਰ ਦੇ ਨਾਲ ਇਹ ਅਟੈਕ ਹੋਇਆ, ਇਹ ਕਿਹੜੀਆਂ ਏਜੰਸੀਆਂ ਦੀ ਸਾਜ਼ਿਸ਼ ਆ, ਉਹ ਏਜੰਸੀਆਂ ਦਾ ਜ਼ਾਹਿਰ ਕੀਤਾ ਜਾਵੇ।
ਕਿਸ ਤਰ੍ਹਾਂ ਜਦੋਂ 26 ਜਨਵਰੀ ਦਾ ਵੱਡਾ ਦਿਨ ਹੁੰਦਾ ਵਾ, ਪੂਰੇ ਦੇਸ਼ 'ਚ ਇੰਨੀ ਸਿਕਿਉਰਿਟੀ ਲਾਈ ਹੁੰਦੀ, ਇੰਨਾ ਪੁਲਿਸ ਫੋਰਸ ਹੁੰਦਾ, ਪਰ ਦਿਨ ਦਿਹਾੜੇ ਦਾ ਕੰਮ ਹੋ ਜਾਣਾ, ਕਿੰਨੇ ਨਹੀਂ ਨਿੰਦਾ ਸਮਝਦੇ ਹੋ?
ਇਹ ਬਿਲਕੁਲ ਇੱਕ ਸਵਾਲੀਆ ਨਿਸ਼ਾਨ ਆ ਵੀ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ 26 ਜਨਵਰੀ ਦਾ ਦਿਨ ਸੀ, ਉਸ ਦਿਨ ਹੀ ਇਹ ਦਿਨ ਕਿਉਂ ਚੁਣਿਆ ਗਿਆ? ਇਹ ਤਾਂ ਪੰਜਾਬ ਪੁਲਿਸ ਦੀ, ਮਾਨ ਸਰਕਾਰ ਦੀ ਇੰਟੈਲੀਜੈਂਸੀ ਦੱਸੇ ਵੀ ਇਹ ਦਿਨ ਕਿਉਂ ਚੁਣਿਆ ਗਿਆ। ਜੇ ਤੁਹਾਨੂੰ ਪਤਾ ਹੀ ਤੇ ਤੁਸੀਂ ਪ੍ਰਸ਼ਾਸਨ ਨੂੰ ਕਿਉਂ ਨਹੀਂ ਦੱਸਿਆ? ਇਹਦਾ ਜਵਾਬ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦੇਣ।
ਪਰ ਹਮੇਸ਼ਾ ਕਹਿੰਦੇ ਨੇ ਪੰਜਾਬ ਦੇ ਮੁੱਖ ਮੰਤਰੀ ਵੀ ਲਾਅ ਐਂਡ ਆਰਡਰ ਸਥਿਤੀ ਰੱਖੀ ਗਈ ਹੈ, ਪੰਜਾਬ ਦਾ ਮਾਹੌਲ ਜਿਹੜਾ ਬੜਾ ਵਧੀਆ ਵਾ, ਤੁਸੀਂ ਕਿਸ ਤਰ੍ਹਾਂ ਦੇਖਦੇ ਜੀ?
ਪੰਜਾਬ ਦਾ 3 ਸਾਲਾਂ ਤੋਂ ਮਾਹੌਲ ਭਲੀ ਭਾਂਤੀ ਤੁਸੀਂ ਜਾਣਦੇ ਜੋ। ਆਏ ਦਿਨ ਸ਼ਹਿਰਾਂ ਦੇ ਵਿੱਚ ਗੋਲੀਆਂ ਚੱਲਦੀਆਂ, ਆਏ ਦਿਨ ਨਸ਼ਾ ਤਸਕਰ ਵੱਡੀ ਪੱਧਰ ਤੇ ਨਸ਼ਾ ਵੇਚ ਰਹੇ ਆ, ਆਏ ਦਿਨ ਥਾਣਿਆਂ ਦੇ ਵਿੱਚ ਬੰਬ ਪਟਾਕੇ ਚੱਲ ਰਹੇ ਆ ਤੇ 26 ਜਨਵਰੀ ਨੂੰ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਜੀ ਦੇ ਨਾਲ ਬਹੁਤ ਮੰਦਭਾਗੀ ਘਟਨਾ ਵਾਪਰੀ ਆ। ਇਹ ਪੰਜਾਬ ਸਰਕਾਰ ਬਿਲਕੁਲ ਨਿਕੰਮੀ ਸਰਕਾਰ, ਪੰਜਾਬ ਦੇ ਮੁੱਖ ਮੰਤਰੀ ਸਾਹਿਬ ਫੇਲ ਹੋ ਚੁੱਕੇ ਆ। 26 ਜਨਵਰੀ ਵਾਲੇ ਦਿਨ ਮੈਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਪੁੱਛਣਾ ਚਾਹੁੰਦਾ ਵੀ 27 ਤਰੀਕ ਨੂੰ ਤੁਹਾਡੇ ਕੁਝ ਕੈਬਨਿਟ ਮਿਨਿਸਟਰ ਜਿਨ੍ਹਾਂ ਨੂੰ ਡਾਕਟਰ ਅੰਬੇਡਕਰ ਸਾਹਿਬ ਜੀ ਦੀ ਬਦੌਲਤ ਸੰਤਰੀਆਂ ਤੋਂ ਮੰਤਰੀ ਬਣਨ ਦਾ ਮੌਕਾ ਮਿਲਿਆ, ਪਰ ਡਾਕਟਰ ਅੰਬੇਡਕਰ ਸਾਹਿਬ ਦੀ ਮੂਰਤੀ ਤੇ, ਉਹਨਾਂ ਦੀ ਪ੍ਰਤਿਮਾਵਾਂ ਤੇ ਜਰਾਬਾਂ ਪਾ ਕੇ ਆ ਕੇ ਮੱਥਾ ਟੇਕ ਕੇ ਗਏ, ਇੱਕ ਫਾਰਮੈਲਿਟੀ ਪੂਰੀ ਕਰਕੇ ਗਏ ਤੇ ਬਾਅਦ ਚ ਉਹਨਾਂ ਨੇ ਮੇਅਰ ਅਨਾਉਂਸ ਕਰ ਦਿੱਤਾ। ਇਹ ਤੇ ਲੋਕਤੰਤਰ ਦਾ ਘਾਣ ਕੀਤਾ। ਸੰਵਿਧਾਨ ਦੀ ਰੱਖਿਆ ਕਰਨ ਦੀ ਬਜਾਏ ਇਹਨਾਂ ਨਾਲ ਸੰਵਿਧਾਨ ਦਾ ਘਾਣ ਕੀਤਾ। ਜੇਕਰ ਪੰਜਾਬ ਸਰਕਾਰ ਜੇਕਰ ਆਪਣਾ ਮੇਅਰ ਚੁਣ ਗਈ ਆ, ਧੱਕੇ ਨਾਲ ਚੁਣ ਗਈ ਆ, ਤੇ ਇਹਦਾ ਜਿਹੜਾ ਬਹੁਮਤ ਆ, ਜੇ ਚਾਹੁੰਦੇ ਆ ਵੀ ਸਾਡੇ ਕੋਲ ਬਹੁਮਤ ਆ, ਤੇ ਆਪਣਾ ਬਹੁਮਤ ਪ੍ਰੈਸ ਰਾਹੀਂ ਆਪਣਾ ਦੱਸਿਆ ਜਾਵੇ ਵੀ ਸਾਡੇ ਕੋਲ ਬਹੁਮਤ ਆ। ਪਰ ਅਸੀਂ ਕਹਿੰਦੇ ਆ ਵੀ ਲੋਕਤੰਤਰ ਦਾ ਸ਼ਰੇਆਮ ਧੱਜੀਆਂ ਉਡਾਈਆਂ ਗਈਆਂ ਆ। ਅੰਬੇਡਕਰ ਸਾਹਿਬ ਦੀ ਦੁੱਖ ਦੀ ਘੜੀ ਦੇ ਵਿੱਚ ਇਹਨਾਂ ਨੂੰ 27 ਤਰੀਕ ਬਦਲ ਕੇ ਅੱਗੇ ਦਾ ਦਿਨ ਰੱਖ ਦੇਣਾ ਚਾਹੀਦਾ ਸੀ। ਇਹ ਸਰਕਾਰ ਬਿਲਕੁਲ ਨਿਕੰਮੀ ਸਰਕਾਰ ਕੰਮ ਕੀਤਾ, ਇਹ ਅਸੀਂ ਬਰਦਾਸ਼ਤ ਨਹੀਂ ਕਰ ਸਕਦੇ।
ਕਹਿੰਦਾ ਵੀ ਉਹਨਾਂ ਨੌਜਵਾਨ ਸੀ, ਦੁਬਈ ਤੋਂ ਵਾਪਸ ਆਇਆ ਸੀ, ਕੀ ਲੱਗਦਾ ਕਿ ਮਨਸ਼ਾ ਹੋਊਗੀ ਦੀ ਇੱਥੇ ਆ ਕੇ ਕੰਮ ਕਰਦੇ?
ਇਹ ਬਿਲਕੁਲ ਜੀ, ਵੇਖੋ, ਦੁਬਈ ਤੋਂ ਜਿਹੜਾ 3 ਮਹੀਨੇ ਤੋਂ ਅੰਮ੍ਰਿਤਸਰ ਦੀ ਧਰਤੀ ਤੇ ਰਹਿ ਰਿਹਾ, ਉਹਦੀ ਕੁਝ ਨਾ ਕੁਝ ਮਨਸ਼ਾ, ਕਿਸੇ ਨਾ ਕਿਸੇ ਨੇ ਉਹਨੂੰ ਤਿਆਰ ਕਰਕੇ ਭੇਜਿਆ ਵੀ ਤੁਸੀਂ ਪੰਜਾਬ 'ਚ ਜਾ ਕੇ ਡਾਕਟਰ ਅੰਬੇਡਕਰ ਸਾਹਿਬ ਜੀ ਦੀ ਮੂਰਤੀ ਤੇ ਹਥੌੜਿਆਂ ਨਾਲ ਅਟੈਕ ਕਰਨਾ, ਸੰਵਿਧਾਨ ਨੂੰ ਅੱਗ ਲਗਾਉਣੀ ਆ। ਇਹ ਬਿਲਕੁਲ ਪ੍ਰੀ ਪਲੈਨਿੰਗ ਇਹ ਸਾਰਾ ਕੰਮ ਹੋਇਆ। ਅਸੀਂ ਸਰਕਾਰ ਨੂੰ ਕਹਿੰਦੇ ਆ ਵੀ ਸਰਕਾਰ ਇਸ ਦੋਸ਼ੀ ਨੂੰ ਫੜ ਕੇ ਪਰਦਾ ਫਾਸ਼ ਕਰੇ ਵੀ ਕਿੰਨ੍ਹਾਂ ਲੋਕਾਂ ਦਾ ਇਹਦੇ ਪਿੱਛੇ ਹੱਥ ਆ, ਉਸ ਨੂੰ ਜ਼ਾਹਰ ਕੀਤਾ ਜਾਵੇ ਤੇ ਉਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।